ਤਮਾਕੂ ਖਾਣ ਵਾਲੇ, ਗੁਟਕਾ ਪੀਣ ਵਾਲੇ ਲੋਕਾਂ ਨੂੰ ਠੇਕਾ ਦਿੱਤਾ ਗਿਆ ਨਗਰ ਕੀਰਤਨ ਕੱਢਣ ਦਾ। ਪਹਿਲੀ ਵਾਰ ਸੁਣਿਆ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ ਗਰੁੱਪਾਂ ਵਿੱਚ ਤੇ ਬਣੇ ਰਹੋ, ਵੀਡੀਓ ਪੂਰੀ ਸੁਣ ਕੇ ਜਾਇਓ। ਯੂਪੀ ਨੰਬਰ ਗੱਡੀਆਂ ਲਿਆ ਕੇ ਇਹਨਾਂ ਨੇ ਨੰਬਰ ਪਲੇਟ ਦੇ ਉੱਤੇ ਚੇਪੀ ਲਾ ਕੇ, ਲੁਕੋ ਕੇ ਵੀ ਕਿਸੇ ਨੂੰ ਪਤਾ ਨਾ ਲੱਗ ਜੇ ਗੱਡੀਆਂ ਯੂਪੀ ਤੋਂ ਆਈਆਂ। ਇੱਕ ਯੂਪੀ ਮੇਰਠ ਦੀ ਕੰਪਨੀ ਹੈ ਇੰਟਰਫੇਸ ਕੰਪਨੀ, ਉਹਨੂੰ ਠੇਕਾ ਦਿੱਤਾ ਗਿਆ ਨਗਰ ਕੀਰਤਨ ਕੱਢਣ ਦਾ। ਮੈਨੂੰ ਰਿਜ਼ਲਟ ਤਾਂ ਪਹਿਲਾਂ ਵੀ ਬਹੁਤ ਮਿਲਿਆ, ਕਿਉਂਕਿ ਮੈਂ ਇੱਕ ਪ੍ਰਵਾਸੀਆਂ ਦੇ ਖਿਲਾਫ ਵੀਡੀਓ ਪਾਈ ਸੀ ਤੇ ਮੈਨੂੰ ਇੱਕ ਦਿਨ ਦੇ ਵਿੱਚ 7200 ਜਣਾ ਅਨਫੋਲੋ ਕਰ ਗਿਆ ਸੀ। ਪੰਜਾਬੀਆਂ ਨੇ ਮੇਰਾ ਸਾਥ ਨਹੀਂ ਦਿੱਤਾ। ਅੱਜ ਪਤਾ ਲੱਗੂ ਤੁਸੀਂ ਮੇਰਾ ਸਾਥ ਦਿੰਦੇ ਹੋ ਜਾਂ ਨਹੀਂ ਦਿੰਦੇ। ਆਹ ਚਿਹਰਿਆਂ ਤੋਂ ਪਤਾ ਲੱਗਦਾ ਵੀ ਇਹ ਤਮਾਕੂ ਨਹੀਂ ਖਾਂਦੇ ਹੋਣੇ ਜਾਂ ਇਹ ਗੁਟਕਾ ਨਹੀਂ ਪੀਂਦੇ ਹੋਣੇ। ਕੀ ਇਹੋ ਜਿਹੇ ਚਿਹਰੇ ਆਪਾਂ ਨੂੰ ਪਤਾ ਨਹੀਂ ਯਾਰ ਕਿਹਦੇ ਹੁੰਦੇ ਆ? ਇੱਕ ਨਸ਼ੇੜੀ ਬੰਦੇ ਦੇ। ਠੀਕ ਹੈ, ਇਹ ਹੋਰ ਨਸ਼ਾ ਨਹੀਂ ਕਰਦਾ ਹੋਣਾ, ਪਰ ਤਮਾਕੂ ਗੁਟਕਾ ਜ਼ਰੂਰ ਪੀਂਦੇ ਆ। ਮੇਰੇ ਕੋਲੇ ਪ੍ਰੂਫ ਪਏ ਆ, ਮੈਂ ਉਹ ਵੀ ਵੀਡੀਓ ਪਾ ਦੂੰਗਾ ਜੇ ਕਿਸੇ ਨੂੰ ਚਾਹੀਦੀ ਹੋਈ। ਪਰ ਯਾਰ, ਸਾਡੇ ਪੰਜਾਬ ਦੇ ਵਿੱਚ ਕੀ ਨੌਜਵਾਨੀ ਹੈ ਨਹੀਂ ਸੀ? ਕੀ ਸਾਡੇ ਪੰਜਾਬ ਦੇ ਵਿੱਚ ਗੱਡੀਆਂ ਹੈ ਨਹੀਂ ਸੀਗੀਆਂ? ਕੀ ਸਾਡੇ ਪੰਜਾਬ ਦੇ ਨੌਜਵਾਨ ਨਗਰ ਕੀਰਤਨ ਕੱਢਣ ਨੂੰ ਤਿਆਰ ਨਹੀਂ ਸੀ? ਸਾਨੂੰ ਤਾਂ ਯਾਰ ਵਿਆਹ ਜਿੰਨਾ ਚਾਅ ਚੜ੍ਹ ਜਾਂਦਾ ਜੇ ਕਿਤੇ ਨਗਰ ਕੀਰਤਨ ਹੋਵੇ। ਅਸੀਂ ਤਾਂ ਟਰੈਕਟਰ ਟਰਾਲੀਆਂ ਸ਼ਿੰਗਾਰ ਕੇ ਲੈ ਕੇ ਆਉਂਦੇ ਹਾਂ, ਆਪਣੀਆਂ ਗੱਡੀਆਂ ਸ਼ਿੰਗਾਰ ਕੇ ਲੈ ਕੇ ਆਉਂਦੇ ਹਾਂ ਵੀ ਸਾਡੇ ਗੁਰੂ ਨੇ ਜਾਣਾ ਯਾਰ। ਅਸੀਂ ਤਾਂ ਲੋਕ ਪਹਿਰਾ ਦਿੰਦੇ ਆ ਆਪਦੇ ਗੁਰੂ ਦੇ ਸਿਧਾਂਤਾਂ ਤੇ। ਪਰ ਇਹਨਾਂ ਲੋਕਾਂ ਨੂੰ ਕੀ ਹੈ ਯਾਰ? ਇਹਨਾਂ ਨੂੰ ਪਿਆਰ ਹੈ ਯੂਪੀ ਨਾਲ, ਇਹਨਾਂ ਨੂੰ ਪਿਆਰ ਹੈ ਬਿਹਾਰ ਨਾਲ, ਇਹਨਾਂ ਨੂੰ ਪਿਆਰ ਹੈ ਦਿੱਲੀ ਨਾਲ। ਇਹਨਾਂ ਨੂੰ ਸਾਡੇ ਗੁਰੂ ਦਾ ਮਜ਼ਾਕ ਬਣਾਇਆ ਜਾ ਰਿਹਾ ਯਾਰ। ਆਹ ਗੱਡੀਆਂ ਤਿਆਰ ਕੀਤੀਆਂ ਜਿਹੜੀਆਂ, ਯੂਪੀ ਨੰਬਰ ਗੱਡੀਆਂ ਇਹ ਤਿਆਰ ਕੀਤੀਆਂ, ਡੈਕੋਰੇਸ਼ਨ ਕੀਤੀ ਹੈ, ਇਹ ਸਾਰਾ ਠੇਕਾ ਮੇਰਠ ਦੀ ਇੱਕ ਕੰਪਨੀ ਨੂੰ ਦਿੱਤਾ ਗਿਆ। ਮੇਰਠ ਦੀ ਕੰਪਨੀ ਜਿਹੜੀ ਕਿ ਪੰਜਾਬ ਨਾਲ ਉਹਦਾ ਕੋਈ ਵਾਹ ਵਾਸਤਾ ਨਹੀਂ। ਜੇਕਰ ਟੈਂਟ ਦਾ ਸਮਾਨ ਮੰਗਾਇਆ ਜਾਂਦਾ, ਉਹ ਵੀ ਯੂਪੀ ਤੋਂ ਮੰਗਾਇਆ ਜਾਂਦਾ ਯਾਰ। ਜੇ ਕੋਈ ਮੰਨ ਕੇ ਚੱਲੀਏ ਕੁਰਸੀਆਂ ਮੰਗਾਈਆਂ ਜਾਂਦੀਆਂ, ਉਹ ਵੀ ਬਿਹਾਰ ਤੋਂ ਮੰਗਾਈਆਂ ਜਾਂਦੀਆਂ ਜਾਂ ਦਿੱਲੀ ਤੋਂ ਮੰਗਾਈਆਂ ਜਾਂਦੀਆਂ। ਕੀ ਸਾਡੇ ਪੰਜਾਬ ਦੇ ਨੌਜਵਾਨਾਂ ਕੋਲੇ ਇੰਨੀ ਵਿਹਲ ਹੈ ਨਹੀਂ ਯਾਰ? ਜਾਂ ਸਾਡੇ ਨੌਜਵਾਨ ਮੰਨ ਕੇ ਚੱਲੋ ਕੰਮ ਨਹੀਂ ਕਰ ਸਕਦੇ? ਕੀ ਸਾਡੇ ਪੰਜਾਬ ਦੇ ਵਿੱਚ ਇਹ ਸਾਰਾ ਕੁਝ ਮਿਲਦਾ ਨਹੀਂ ਯਾਰ? ਸਭ ਕੁਝ ਮਿਲਦਾ ਹੈ, ਪਰ ਇਹਨਾਂ ਨੂੰ ਪੰਜਾਬ ਦੇ ਨੌਜਵਾਨਾਂ ਨੂੰ ਰੋਜ਼ਗਾਰ ਨਹੀਂ ਦੇਣਾ। ਮੈਂ ਕਦੇ ਵੀ ਪੰਜਾਬ ਸਰਕਾਰ ਦੇ ਖਿਲਾਫ ਅੱਜ ਤੱਕ ਵੀਡੀਓ ਨਹੀਂ ਪਾਈ ਸੀ, ਪਰ ਇਹ ਮੇਰੀ ਪਹਿਲੀ ਵੀਡੀਓ ਹੈ, ਕਿਉਂਕਿ ਦੁੱਖ ਹੋਇਆ ਯਾਰ। ਮੇਰੇ ਕੋਲੇ ਪ੍ਰੂਫ ਪਏ ਆ, ਜੇ ਚਾਹੀਦੇ ਹੋਏ ਮੈਂ ਉਹ ਵੀ ਦੇ ਦੂੰਗਾ। ਕਿਉਂਕਿ ਜਦੋਂ ਸਾਡੇ ਗੁਰੂ ਤੇ ਗੱਲ ਆ ਜੇ, ਫਿਰ ਕੋਈ ਸਾਡਾ ਉਹ ਨਹੀਂਗਾ, ਕਿਉਂਕਿ ਅਸੀਂ ਹਰੇਕ ਚੀਜ਼ ਬਰਦਾਸ਼ਤ ਕਰ ਸਕਦੇ ਹਾਂ। ਜਦੋਂ ਸਾਡੇ ਗੁਰੂ ਦੇ ਸਿਧਾਂਤਾਂ ਤੇ ਗੱਲ ਆ ਜੇ, ਸਾਡੇ ਗੁਰੂ ਤੇ ਗੱਲ ਆ ਜੇ, ਫਿਰ ਸਾਨੂੰ ਕੋਈ ਉਹ ਨਹੀਂ। ਕੀ ਆਹ ਚਿਹਰੇ ਤੁਹਾਨੂੰ ਲੱਗਦੇ ਆ ਵੀ ਇਹ ਨਸ਼ਾ ਨਹੀਂ ਕਰਦੇ? ਕੀ ਇਹ ਲੱਗਦੇ ਆ ਤਮਾਕੂ ਨਹੀਂ ਖਾਂਦੇ? ਇਹਨਾਂ ਦੇ ਦੰਦ ਦੇਖ ਕੇ ਲੱਗਦਾ ਵੀ ਇਹ ਤਮਾਕੂ ਨਹੀਂ ਖਾਂਦੇ? ਕੀ ਇਹ ਗੁਟਕਾ ਨਹੀਂ ਖਾਂਦੇ ਹੋਣੇ? ਸਭ ਕੁਝ ਖਾਂਦੇ ਆ ਭਰਾਵੋ। ਮੇਰੇ ਕੋਲੇ ਵੀਡੀਓ ਆਈਆਂ ਨਾ, ਮੈਨੂੰ ਬੜਾ ਦੁੱਖ ਹੋਇਆ, ਪਰ ਮੈਂ ਉਹ ਲਾਉਣ ਨਹੀਂ ਲੱਗਿਆ, ਕਿਉਂਕਿ ਉਹ ਮੈਂ ਪ੍ਰੂਫ ਦੇ ਆਧਾਰ ਤੇ ਸਾਂਭ ਕੇ ਰੱਖੀਆਂ।
ਕੀ ਯਾਰ ਕਮਾਲ ਦੀ ਗੱਲ ਹੈ, ਤੁਸੀਂ ਜੇਕਰ ਨਗਰ ਕੀਰਤਨ ਕੱਢਣਾ, ਪੰਜਾਬ ਦੇ ਲੋਕਾਂ ਨੂੰ ਸੱਦਾ ਦਿਓ, ਆਪਣੀਆਂ ਆਪਣੀਆਂ ਗੱਡੀਆਂ ਲੈ ਕੇ ਆਉਂਦੇ, ਕੋਈ ਖਰਚਾ ਨਹੀਂ ਹੋਣਾ ਸੀ, ਲੈਣਾ ਨਹੀਂ ਦੇਣਾ ਸੀ। ਜਿਹੜਾ ਕਰੋੜਾਂ ਅਰਬਾਂ ਕਰੋੜਾਂ ਰੁਪਈਆ ਲਾਤਾ ਤੁਸੀਂ ਨਗਰ ਕੀਰਤਨ ਤੇ, ਇਹਦਾ ਕੋਈ ਅਸਰ ਹੋਇਆ? ਕੀ ਕੁਝ ਮਿਲਿਆ ਨੌਜਵਾਨੀ ਨੂੰ? ਨੌਜਵਾਨੀ ਨੇ ਕੋਈ ਸਿੱਖਿਆ ਲੈਤੀ? ਪਰ ਸਾਨੂੰ ਇੱਕ ਪਤਾ ਜ਼ਰੂਰ ਲੱਗ ਗਿਆ ਵੀ ਸਰਕਾਰਾਂ ਜਿਹੜਾ ਕੰਮ ਕਰਦੀਆਂ, ਉਹ ਕਦੇ ਵੀ ਠੇਕੇ ਤੇ ਕੰਮ ਕਰਾਉਂਦੀਆਂ ਯਾਰ। ਉਹਨਾਂ ਨੂੰ ਬੰਦੇ ਅੱਗੇ ਸਾਫ ਸੂਰਤ ਚਾਹੇ ਹੋਣ ਨਾ ਹੋਣ, ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਪਰ ਸਾਡੇ ਜਦੋਂ ਵੀ ਨਗਰ ਕੀਰਤਨ ਨਿਕਲਦੇ ਆ, ਇੱਕ ਕੇਸਾਧਾਰੀ ਨੌਜਵਾਨ ਹੁੰਦੇ ਆ ਜਿਹੜੇ ਗੁਰੂ ਘਰ ਦੀ ਬੀੜ ਨੂੰ ਲੈ ਕੇ ਆਉਂਦੇ ਆ, ਗੁਰੂ ਘਰ ਦੇ ਡਰਾਈਵਰ ਹੁੰਦੇ ਆ, ਮੰਨ ਕੇ ਚੱਲੀ ਜਿਹੜੀ ਸਵਾਰੀ ਚੱਕੀ ਉਹ ਚੱਲਦੀ ਹੋਵੇ। ਕਿ ਅੱਜ ਪਹਿਲੀ ਵਾਰ ਦੇਖਿਆ ਵੀ ਆਹ ਹਾਲਾਤ ਵੀ ਬਿਹਾਰ ਤੋਂ ਬੰਦੇ ਲਿਆ ਕੇ ਇੱਕ ਨਗਰ ਕੀਰਤਨ ਕੱਢਿਆ ਜਾਂਦਾ, ਯੂਪੀ ਤੋਂ ਬੰਦੇ ਲਿਆ ਕੇ ਇੱਕ ਨਗਰ ਕੀਰਤਨ ਕੱਢਿਆ ਜਾਂਦਾ। ਕੀ ਯੂਪੀ ਦੀਆਂ ਗੱਡੀਆਂ ਦਾ ਫਿਰ ਪਤਾ ਨਹੀਂ ਲੱਗਿਆ ਯਾਰ? ਜੇ ਤੁਸੀਂ ਚੇਪੀਆਂ ਲਾਤੀਆਂ ਤਾਂ ਕੀ ਫਿਰ ਉਹ ਨਹੀਂ ਹੋਇਆਗਾ? ਲੋਕਾਂ ਨੂੰ ਸਾਰਾ ਪਤਾ ਲੱਗ ਜਾਂਦਾ, ਬੇਸ਼ੱਕ ਦੀ 20 ਫੁੱਟ ਡੂੰਘੇ ਖੂਹ ਦੇ ਵਿੱਚ ਗੱਲ ਕਰ ਲਓ। ਕਿ ਜੇਕਰ ਤੁਸੀਂ ਪੰਜਾਬ ਦੇ ਇਹੀ ਗੱਡੀਆਂ ਪੰਜਾਬ ਦੇ ਵਿੱਚੋਂ ਡੈਕੋਰੇਸ਼ਨ ਕਰਾਉਂਦੇ ਤਾਂ ਪੰਜਾਬ ਦੇ ਲੋਕਾਂ ਨੂੰ ਰੋਜ਼ਗਾਰ ਮਿਲਣਾ ਸੀ, ਘੱਟ ਤੋਂ ਘੱਟ 500 ਨੌਜਵਾਨ ਨੂੰ। ਜੇਕਰ ਤੁਸੀਂ ਇਹੀ ਗੱਡੀਆਂ ਪੰਜਾਬ ਦੇ ਵਿੱਚੋਂ ਕਿਰਾਏ ਤੇ ਕਰਾਉਂਦੇ, ਤੁਹਾਨੂੰ 4 ਦਿਨਾਂ ਦੇ ਪੈਸੇ ਘੱਟ ਦੇਣੇ ਪੈਂਦੇ ਸੀ, ਕਿਉਂਕਿ 2 ਦਿਨ ਉਹਨਾਂ ਦੇ ਆਉਣ ਜਾਣ ਦੇ ਤੇ 2 ਦਿਨ ਉਹਨਾਂ ਦੇ ਖੜਨ ਦੇ, 4 ਦਿਨਾਂ ਦੇ ਪੈਸੇ ਘੱਟ ਦੇਣੇ ਪੈਂਦੇ ਸੀ। ਜਿਹੜੀਆਂ ਤੁਸੀਂ ਇਹ ਹਜ਼ਾਰਾਂ ਗੱਡੀਆਂ ਮੰਗਾਈਆਂ, ਠੀਕ ਹੈ ਕਿ ਨਹੀਂ, ਇਹਦਾ ਖਰਚਾ ਲਾ ਕੇ ਦੇਖੋ ਕਿੰਨਾ ਖਰਚਾ ਪਿਆ। ਪੰਜਾਬ ਦੇ ਵਿੱਚ ਜੇਕਰ ਤੁਸੀਂ ਇੱਕ ਵਾਰੀ ਹੱਥ ਕੱਢ ਕੇ ਕਹਿੰਦੇ ਨਾ ਵੀ ਆਪਾਂ ਨਗਰ ਕੀਰਤਨ ਕੱਢਣੇ ਆ, ਮੈਂ ਨਾ ਤੁਹਾਨੂੰ ਗੱਡੀਆਂ ਕਿਰਾਏ ਤੇ ਕਰਾਉਣ ਦੀ ਲੋੜ ਹੀ ਨਹੀਂ ਪੈਣੀ ਸੀ। ਨੌਜਵਾਨਾਂ ਨੇ ਆਪਣੇ ਘੋੜਿਆਂ ਵਰਗੇ ਟਰੈਕਟਰ ਸ਼ਿੰਗਾਰ ਕੇ, ਠੀਕ ਹੈ ਨਾ, ਮੂਹਰੇ ਲਾਉਣੇ ਸੀਗੇ ਯਾਰ ਨਗਰ ਕੀਰਤਨ ਦੇ। ਪਰ ਪਹਿਲੀ ਵਾਰ ਦੇਖਿਆ ਵੀ ਐਡੀ ਬੇਸ਼ਰਮੀ ਵਾਲੀ ਗੱਲ ਹੋਈ ਆ। ਜਦੋਂ ਮੈਂ ਨਾ ਯਾਰ ਸਾਫ ਸੂਰਤ ਤਾਂ ਚਲੋ ਛੱਡੋ ਯਾਰ, ਪਰ ਇੱਕ ਤਮਾਕੂ ਖਾਣੇ ਲੋਕਾਂ ਨੂੰ ਗੱਡੀਆਂ ਚਲਾਉਣ ਦਾ ਠੇਕਾ ਦੇਤਾ। ਗੱਡੀਆਂ ਤੁਸੀਂ ਕਿਤੋਂ ਵੀ ਲੈ ਕੇ ਆਉਂਦੇ, ਪਰ ਇੱਕ ਜਿਹੜੇ ਕੇਸਾਧਾਰੀ ਨੌਜਵਾਨ, ਉਹਨਾਂ ਨੂੰ ਤਾਂ ਗੱਡੀਆਂ ਚਲਾਉਣ ਵਾਸਤੇ ਕਹਿੰਦੇ। ਜਦੋਂ ਇਹ ਯੂਪੀ ਨੰਬਰ ਗੱਡੀਆਂ ਦੇਖੀਆਂ, ਮੇਰੇ ਦਿਮਾਗ ਦੇ ਵਿੱਚ ਉਦੀ ਆ ਗਈ ਸੀ ਇਹ ਗੱਲ ਵੀ ਇਹ ਤਮਾਕੂ ਖਾਂਦੇ ਹੋਣਗੇ। ਯਾਰ ਗੱਲ ਇਹ ਭੁਗਤਣੀ ਤਾਂ ਪੈਂਦੀ ਹੁੰਦੀ ਆ। ਮੈਂ ਜਦੋਂ ਪਹਿਲਾਂ ਪੋਸਟ ਪਾਈ ਸੀਗੀ ਪ੍ਰਵਾਸੀਆਂ ਦੇ ਖਿਲਾਫ, ਮੈਨੂੰ ਇੱਕ ਦਿਨ ਦੇ ਵਿੱਚ 7200 ਜਣਾ ਅਨਫੋਲੋ ਕਰ ਗਿਆ, ਪਰ ਮੈਨੂੰ ਕਿਸੇ ਵੀ ਪੰਜਾਬੀ ਨੇ ਫੋਲੋ ਨਹੀਂ ਕੀਤਾ, ਕਿਉਂਕਿ ਗੱਲ ਪ੍ਰਵਾਸੀਆਂ ਦੇ ਏਕੇ ਦੀ ਆ, ਸਾਡੇ ਇੱਥੇ ਦੋਗਲੇ ਚਿਹਰਿਆਂ ਦੀ ਆ।
ਅਸੀਂ ਠੀਕ ਹੈ, ਸਾਡਾ ਮੁਕਟ ਦਿਖਾਵਾ ਹੋਰ ਹੁੰਦਾ, ਸਾਡੇ ਦਿਲ ਵਿੱਚ ਕੁਝ ਹੋਰ ਹੁੰਦਾ, ਪਰ ਪ੍ਰਵਾਸੀਆਂ ਦਾ ਏਕਾ ਜ਼ਰੂਰ ਹੈ। ਟੁੱਟ ਜੇ ਮੂੰਹ ਕਿਸੇ ਪੱਤਰਕਾਰ ਨੇ ਰਿਪੋਰਟ ਕੀਤੀ ਹੋਵੇ, ਪਰ ਜਿਉਂਦਾ ਵਸਦਾ ਰਹਿ ਭਰਾਵਾ ਤੂੰ, ਜਿਹੜੇ ਕੱਲੇ ਜਣੇ ਨੇ ਇਹ ਰਿਪੋਰਟ ਬਣਾ ਕੇ ਪੇਸ਼ ਕੀਤੀ, ਲੋਕਾਂ ਨੂੰ ਸੱਚ ਦਿਖਾਇਆ, ਕਿਉਂਕਿ ਹਰੇਕ ਬੰਦੇ 'ਚ ਦਮ ਨਹੀਂ ਹੁੰਦਾ, ਜੁਰਤ ਨਹੀਂ ਹੁੰਦੀ। ਤੂੰ ਜੁਰਤ ਵਾਲਾ ਸੀ ਭਰਾਵਾ, ਤੂੰ ਇਹ ਕੰਮ ਕਰ ਗਿਆ, ਮੈਂ ਤੈਨੂੰ ਸਲਾਮ ਕਰਦਾ। ਜਦੋਂ ਆਪਾਂ ਕਦੇ ਮਿਲੇ, ਵਿਚਾਰਾਂ ਦੇ ਇੱਕ ਸਾਂਝ ਜ਼ਰੂਰ ਪਾਵਾਂਗੇ ਤੇਰੇ ਨਾਲ। ਜਿਉਂਦਾ ਵਸਦਾ ਰਹਿ, ਕਿਉਂਕਿ ਇਹੋ ਜਿਹੇ ਨੌਜਵਾਨ ਬਹੁਤ ਘੱਟ ਹੁੰਦੇ ਆ ਭਰਾਵੋ, ਇਹੋ ਜਿਹੇ ਨੌਜਵਾਨਾਂ ਨੂੰ ਅੱਗੇ ਲੈ ਕੇ ਆਓ।